ਵੇੜੇ ਨਾ ਜਾਇਓ ਮੇਰੇ ਬੰਨਾਂ ਬਾਦਸ਼ਾਹੀ। ਤੁਹਾਡੀ ਮਾਤਾ ਬੜੀ ਮਜਾਜਣ ਨੀ, ਸਗਨਾਂ ਨੂੰ ਦੇਰ ਲਗਾਈ। ਤੁਹਾਡੀ ਮਾਤਾ ਬੜੀ ਮਜਾਜਣ ਨੀ, ਸਗਨਾਂ ਨੂੰ ਦੇਰ ਲਗਾਈ। ਦੇ ਮਿਲਣੇ ਨੂੰ ਅਤਰ ਫੁਲੇਲ ਨੀ, ਨੈਣਾਂ ਨੂੰ ਸੁਰਮ ਸਲਾਈ। ਦੇ ਮਿਲਣੇ ਨੂੰ ਅਤਰ ਫੁਲੇਲ ਨੀ, ਨੈਣਾਂ ਨੂੰ ਸੁਰਮ ਸਲਾਈ। ਵੀਰ ਦੇ ਨਾਲ ਨੌ ਲੱਖ ਫੌਜ ਨੀ, ਘੋੜੇ ਨੇ ਤੋੜ ਤਮਾਈ। ਵੀਰ ਦੇ ਨਾਲ ਨੌ ਲੱਖ ਫੌਜ ਨੀ, ਘੋੜੇ ਨੇ ਤੋੜ ਤਮਾਈ। ਤੁਸੀਂ ਪੈਣ ਵੇੜੇ ਨਾ ਜਾਇਓ ਮੇਰੇ ਬੰਨਾਂ ਬਾਦਸ਼ਾਹੀ। ਤੁਸੀਂ ਪੈਣ ਵੇੜੇ ਨਾ ਜਾਇਓ ਮੇਰੇ ਬੰਨਾਂ ਬਾਦਸ਼ਾਹੀ। ਤੁਹਾਡੀ ਭੈਣ ਬੜੀ ਮਜਾਜਣ ਜੀ, ਸਗਨਾਂ ਨੂੰ ਦੇਰ ਲਗਾਈ। ਤੁਹਾਡੀ ਭੈਣ ਬੜੀ ਮਜਾਜਣ ਜੀ, ਸਗਨਾਂ ਨੂੰ ਦੇਰ ਲਗਾਈ। ਮੈਂ ਨੂੰ ਅਤਰ ਫੁਲੇਲ ਨੀ, ਨੈਣਾਂ ਨੂੰ ਸੁਰਮ ਸਲਾਈ। ਮੈਂ ਨੂੰ ਅਤਰ ਫੁਲੇਲ ਨੀ, ਨੈਣਾਂ ਨੂੰ ਸੁਰਮ ਸਲਾਈ। ਵੀਰ ਦੇ ਨਾਲ ਨੌ ਲੱਖ ਫੌਜ ਦੀ, ਘੋੜੇ ਨੇ ਤੋੜ ਤਮਾਈ। ਦੇ ਨਾਲ ਨੌ ਲੱਖ ਫੌਜ ਦੀ, ਘੋੜੇ ਨੇ ਤੋੜ ਤਮਾਈ।
ਰਹਿਣ ਦੋ।
ਤੁਸੀਂ ਮਾਮੀ ਵੇੜੇ ਨਾ ਜਾਇਓ ਮੇਰੇ ਬੰਨਾਂ ਬਾਦਸ਼ਾਹੀ। ਤੁਸੀਂ ਮਾਮੀ ਵੇੜੇ ਨਾ ਜਾਇਓ ਮੇਰੇ ਬੰਨਾਂ ਬਾਦਸ਼ਾਹੀ। ਤੁਹਾਡੀ ਮਾਮੀ ਬੜੀ ਮਜਾਜਣ ਜੀ, ਸਗਨਾਂ ਨੂੰ ਦੇਰ ਲਗਾਈ। ਤੁਹਾਡੀ ਮਾਮੀ ਬੜੀ ਮਜਾਜਣ ਜੀ, ਸਗਨਾਂ ਨੂੰ ਦੇਰ ਲਗਾਈ। ਦੇ ਬਣੇ ਨੂੰ ਅਤਰ ਫੁਲੇਲ ਨੀ, ਨੈਣਾਂ ਨੂੰ ਸੁਰਮ ਸਲਾਈ। ਦੇ ਬਣੇ ਨੂੰ ਅਤਰ ਫੁਲੇਲ ਨੀ, ਨੈਣਾਂ ਨੂੰ ਸੁਰਮ ਸਲਾਈ। ਦੇ ਨਾਲ ਨੌ ਲੱਖ ਫੌਜ ਨੀ, ਘੋੜੇ ਨੇ ਤੋੜ ਤਮਾਈ। ਦੇ ਨਾਲ ਨੌ ਲੱਖ ਫੌਜ ਨੀ, ਘੋੜੇ ਨੇ ਤੋੜ ਤਮਾਈ। ਤੁਸੀਂ ਤਾਈਆਂ ਵੇੜੇ ਨਾ ਜਾਇਓ ਮੇਰੇ ਬੰਨਾਂ ਬਾਦਸ਼ਾਹੀ। ਤੁਸੀਂ ਤਾਈਆਂ ਵੇੜੇ ਨਾ ਜਾਇਓ ਮੇਰੇ ਬੰਨਾਂ ਬਾਦਸ਼ਾਹੀ। ਤੁਹਾਡੀ ਤਾਈਆਂ ਬੜੀਆਂ ਮਜਾਜਣ ਨੀ, ਸਗਨਾਂ ਨੂੰ ਦੇਰ ਲਗਾਈ। ਤੁਹਾਡੀਆਂ ਤਾਈਆਂ ਬੜੀਆਂ ਮਜਾਜਣ ਨੀ, ਸਗਨਾਂ ਨੂੰ ਦੇਰ ਲਗਾਈ। ਮੇਰੇ ਬੰਨੇ ਨੂੰ ਅਤਰ ਫੁਲੇਲ ਨੀ, ਨੈਣਾਂ ਨੂੰ ਸੁਰਮ ਸਲਾਈ। ਮੇਰੇ ਬੰਨੇ ਨੂੰ ਅਤਰ ਫੁਲੇਲ ਨੀ, ਨੈਣਾਂ ਨੂੰ ਸੁਰਮ ਸਲਾਈ। ਵੀਰ ਦੇ ਨਾਲ ਨੌ ਲੱਖ ਫੌਜ ਨੀ, ਘੋੜੇ ਨੇ ਤੋੜ ਤਮਾਈ। ਵੀਰ ਦੇ ਨਾਲ ਨੌ ਲੱਖ ਫੌਜ ਨੀ, ਘੋੜੇ ਨੇ ਤੋੜ ਤਮਾਈ।
ਇਹ ਘੋੜੀ ਮੈਂ ਰੂਪ ਦੇ।